ਸੰਕਲਪ ਲਿਆ ਕਿ ਵੀ ਮੈਂ ਪੰਗਾ ਕਿਵੇਂ ਤੇ ਕਿਉਂ ਲੈਣਾ ਤੇ ਕਿਹਦੇ ਨਾਲ ਲੈਣਾ।
ਕਿਹੜੇ ਜਨਰਲ ਸੈਕਟਰੀ ਬਣ ਰਹੇ ਨੇ, ਕਿਹੜੇ ਵਾਈਸ ਪ੍ਰੈਜ਼ੀਡੈਂਟ ਬਣ ਰਹੇ ਨੇ।
ਸ਼੍ਰੀ ਗੁਲਸ਼ਨ ਰਾਏ ਖੰਨਾ, ਸ਼੍ਰੀ ਸ- ਸਰਦਾਰ ਸਤਨਾਮ ਸਿੰਘ ਗੰਡਾ, ਸ਼੍ਰੀ ਹੈ।
ਸਾਡੇ ਕਮੇਟੀ ਮੈਂਬਰ ਨੇ ਸ਼੍ਰੀ ਮਯੰਕ ਤਵਨ, ਸਰਦਾਰ ਇਹਨਾਂ ਵਿੱਚ ਸਰਦਾਰ ਉਸ ਤੋਂ ਬਾਅਦ ਇਹ ਆਪਣੀ ਸਰਬਸੰਮਤੀ ਨਾਲ ਵਾਈਸ ਪ੍ਰੈਜ਼ੀਡੈਂਟ, ਸੈਕਟਰੀ, ਟ੍ਰੈਜ਼ਰਰ
ਬਣਾਏਗੀ, ਉਹਨਾਂ ਦਾ ਪੂਰਨ ਸਹਿਯੋਗ ਰਹੇਗਾ। ਕੀ
ਸਵਰਨਕਾਰ ਸੰਘ ਫਰੀਦਕੋਟ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਸਾਹਿਬ, ਜਨਰਲ ਸੈਕਟਰੀ ਜੀ ਰਾਣਾ ਜੀ, ਕੋਟਕਪੂਰਾ ਦੇ ਸਿਟੀ ਕਿਰਪਾਲਤਾ ਕਰਨ।
ਕਮੇਟੀ ਮੈਂਬਰਾਂ ਵੱਲੋਂ ਵਿਚਾਰ
ਜਾਵੇਗੀ।
ਪ੍ਰਧਾਨ ਜੀ, ਸਾਡਾ ਪ੍ਰਧਾਨ ਦਾ ਜੀ।
ਸਤਿ ਸ੍ਰੀ ਅਕਾਲ।
ਸਾਰੇ ਸਵਰਨਕਾਰ ਜੀ ਤੇ ਗੁਰਪ੍ਰੀਤ ਖੁਰਮੀ ਜੀ।
ਸਾਡਾ ਪ੍ਰਧਾਨ, ਸਵਰਨਕਾਰ ਸੰਘ ਦਾ ਪ੍ਰਧਾਨ ਗੁਰਪ੍ਰੀਤ ਸਿੰਘ ਖੁਰਮੀ। ਜੇ ਤੁਸੀਂ ਵੀ ਮੰਨਦੇ ਹੋ ਖੋਲੀ ਹੋਈ ਹੈ, ਜਿਹਦੇ ਵਿੱਚ ਚਲੋ ਮੈਂ ਤਾਂ ਛੋਟਾ ਜਿਹਾ ਪੱਪੂ ਕੱਢ ਕੇ ਆਪਣੀ ਕੈਬਨਿਟ ਦੇ ਨਾਲ ਜਸਨ ਮੈਂਬਰ ਲੈ ਕੇ ਆਏ ਹੋ ਗਏ ਤਾਂ ਕਿੰਨੀ ਮਜ਼ੇ ਵਾਲੀ ਇਹੋ ਜਿਹਾ ਸ਼ਹਿਰ ਦਾ ਨਕਸ਼ਾ ਬਣਾਉਣਾ ਕਿ ਹਰ ਇੱਕ ਸਵਰਨਕਾਰ ਆਪਣੇ ਆਪ ਕਹੇ।
ਨੂੰ ਜਿਹੜਾ ਨਿਯੁਕਤੀ ਪੱਤਰ ਦਿੱਤਾ ਗਿਆ ਹੈ ਜੋ ਪ੍ਰਧਾਨ ਜੀ ਨੇ ਦਿੱਤਾ ਹੈ, ਉਸ ਦੇ ਨਾਲ ਹੀ ਬਹੁਤ ਬਹੁਤ ਸਾਡੇ ਪ੍ਰਧਾਨ ਇਹ ਇੱਕ ਵਿਸ਼ੇਸ਼ ਸਨਮਾਨ ਹੈ ਤੁਹਾਡੇ ਲਈ, ਇੱਕ ਵਿਸ਼ੇਸ਼ ਸਨਮਾਨ ਹੈ।
ਪ੍ਰੈਜ਼ੀਡੈਂਟ ਸਵਰਨਕਾਰ ਸਰਪੰਚ ਫਰੀਦਕੋਟ, ਉਹਨਾਂ ਦਾ ਸਨਮਾਨ ਕਰ ਰਹੇ ਹਨ।
ਪ੍ਰਧਾਨ ਜੀ ਸਾਹਿਬ, ਖੁਰਮੀ ਸਾਹਿਬ, ਬਹੁਤ ਬਹੁਤ ਵਧਾਈਆਂ ਤੁਹਾਡੇ ਸੁਪੁੱਤਰ ਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ।
ਇਸ ਸਨਮਾਨ ਸਮਾਰੋਹ ਵਿੱਚ ਦੀ ਟੀਮ ਹੈ, ਉਹਨਾਂ ਨੂੰ ਮੈਂ ਬੇਨਤੀ ਕਰਾਂ ਮੰਚ ਤੇ ਆਉਣ ਜੀ, ਅਸ਼ਵਨੀ ਸੋਨ ਜੀ, ਸੁਰਿੰਦਰ ਜੀ।
ਸਾਰੇ ਵੀਰੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਸੁਭਾਗਾ ਦਿਨ ਹੈ, ਕਿਉਂਕਿ ਕੋਈ ਵੀ ਸੰਸਥਾ ਜਿਹੜੀ ਉਹ ਸਰਬਸੰਮਤੀ ਦੇ ਨਾਲ ਚੋਣਾਂ ਕਰੇ, ਆਪਣੇ ਵਿੱਚੋਂ ਆਪਣੇ ਲੀਡਰ ਪੈਦਾ ਕਰੇ, ਇਹੀ ਸਾਡਾ ਸੰਵਿਧਾਨ ਸਾਨੂੰ ਸਿਖਾਉਂਦਾ ਹੈ। ਸੋ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਕਿ ਚਾਹੇ ਅੱਜ ਵੱਖ-ਵੱਖ ਵਰਗਾਂ ਦੇ ਵਿੱਚ, ਵੱਖ-ਵੱਖ ਭਾਗਾਂ 'ਚ ਲੋਕ ਵੰਡੇ ਹੋਏ ਹੈ, ਪਰ ਸਵਰਨਕਾਰ ਸੰਘ ਫਰੀਦਕੋਟ ਨੇ ਜਿੰਨੇ ਵੀ ਤੁਸੀਂ ਵੀਰ ਹੋ, ਸਾਰਿਆਂ ਨੇ ਸਰਬਸੰਮਤੀ ਦੇ ਨਾਲ ਇੱਕ ਨੌਜਵਾਨ ਨੂੰ, ਗੁਰਪ੍ਰੀਤ ਖੁਰਮੀ ਨੂੰ ਆਪਣਾ ਨੇਤਾ ਚੁਣਿਆ, ਕਿਉਂਕਿ ਛੋਟੇ ਤੋਂ ਹੀ ਵੱਡੇ ਹੌਲੀ ਹੌਲੀ ਅੱਜ ਸ਼ਹਿਰ ਹੈ, ਕੱਲ੍ਹ ਪਰਮਾਤਮਾ ਕਿਰਪਾ ਕਰੇ ਜ਼ਿਲ੍ਹਾ, ਫਿਰ ਪੰਜਾਬ ਤੱਕ, ਜਿੱਥੋਂ ਤੱਕ ਵੀ ਸਾਡੀ ਸੰਘ ਦੇ ਜਿੱਥੇ ਜਿੱਥੇ ਸਾਡੀਆਂ ਬ੍ਰਾਂਚਾਂ ਉੱਥੋਂ ਤੱਕ ਨੌਜਵਾਨ ਪਹੁੰਚੇ। ਸੋ ਮੈਂ ਵਧਾਈ ਦੇਣੀ ਚਾਹੁੰਦਾ ਔਰ ਮੈਂ ਬੇਨਤੀ ਵੀ ਕਰਨਾ, ਕਿਉਂਕਿ ਜ਼ਿੰਮੇਵਾਰੀ ਹੁੰਦੀ ਹੈ, ਇਹ ਅਹੁਦੇ ਜਿਹੜੇ ਇਹ ਜ਼ਿੰਮੇਵਾਰੀਆਂ ਹੁੰਦੇ ਆ। ਬਹੁਤੀ ਵਾਰੀ ਜਿਵੇਂ ਤੁਸੀਂ ਪਹਿਲਾਂ ਪ੍ਰਧਾਨ ਜੀ ਗੱਲ ਕਰ ਰਹੇ ਸੀ, ਮੈਂ ਉਸ ਗੱਲ 'ਚ ਨਹੀਂ ਪੈਂਦਾ। ਮਨੁੱਖ ਨੂੰ ਅਹੁਦੇ ਵੱਡਾ ਨਹੀਂ ਕਰਦੇ, ਮਨੁੱਖ ਅਹੁਦਿਆਂ ਨੂੰ ਵੱਡਾ ਕਰਦਾ। ਜੇਕਰ ਤੁਸੀਂ ਅਹੁਦੇ ਤੇ ਬੈਠ ਕੇ ਕੰਮ ਕਰਦੇ ਆ ਤਾਂ ਉਹ ਤੁਹਾਨੂੰ ਵੱਡਾ ਕਰਦਾ, ਜੇਕਰ ਅਹੁਦੇ ਤੇ ਬੈਠ ਕੇ ਕੋਈ ਕੰਮ ਨਹੀਂ ਕਰਦਾ ਤਾਂ ਉਹ ਮਨੁੱਖ ਛੋਟਾ ਹੁੰਦਾ। ਸੋ ਇਸ ਵਾਸਤੇ ਆਪਾਂ ਸਾਰਿਆਂ ਨੇ ਤਕੜੇ ਹੋਣਾ, ਇਸ ਜ਼ਿੰਮੇਵਾਰੀ ਨੂੰ ਨਿਭਾਉਣਾ, ਆਪਣੇ ਭਾਈਚਾਰੇ ਦੀਆਂ ਜਿਹੜੀਆਂ ਸਮੱਸਿਆਵਾਂ, ਕਿਉਂਕਿ ਤੁਸੀਂ ਉਹਨਾਂ ਦੇ ਨੇਤਾ ਹੋ। ਹਰ ਬੰਦਾ ਆਪਣੀ ਜਿਹੜੀ ਹੈ ਉਹ ਮਜਬੂਰੀ ਨੂੰ ਜਾਂ ਆਪਣੇ ਦੁੱਖ ਤਕਲੀਫ ਨੂੰ ਲੈ ਕੇ ਨਹੀਂ ਜਾ ਸਕਦਾ। ਤੁਸੀਂ ਉਹਨਾਂ ਦੀ ਅਗਵਾਈ ਕਰਨੀ ਹਰ ਇੱਕ ਬੰਦੇ ਦੀ, ਚਾਹੇ ਉਹ ਦੁਕਾਨਦਾਰ ਨੇ, ਚਾਹੇ ਸਾਡੇ ਦੁਕਾਨਾਂ ਤੇ ਕੰਮ ਕਰਨ ਵਾਲੇ ਵੀਰ ਹੈ, ਤੇ ਉਹ ਸਾਰੀਆਂ ਸਮੱਸਿਆਵਾਂ ਤੁਸੀਂ ਸਰਕਾਰ ਦੇ ਧਿਆਨ 'ਚ ਲੈ ਕੇ ਆਉਣੀ, ਆਪਾਂ ਰਲ ਮਿਲ ਕੇ ਹੱਲ ਕਰਾਂਗੇ। ਫਿਰ ਤੋਂ ਮੈਂ ਸਮੁੱਚੀ ਪੰਜਾਬ ਦੀ ਟੀਮ ਨੂੰ ਵਧਾਈ ਦਿੰਦਾ, ਫਰੀਦਕੋਟ ਜ਼ਿਲ੍ਹੇ ਦੀ ਟੀਮ ਨੂੰ ਔਰ ਫਰੀਦਕੋਟ ਸ਼ਹਿਰ ਦੇ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਨੌਜਵਾਨ ਨੂੰ ਅੱਗੇ ਲਾਇਆ ਤਾਂ ਕਿ ਉਹ ਆਪਣੇ ਨੌਜਵਾਨਾਂ ਨੂੰ ਆਪਣੇ ਨਾਲ ਲੈ ਕੇ ਚੱਲ ਸਕੇ, ਨਵੀਂ ਲੀਡਰਸ਼ਿਪ ਪੈਦਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਰਤਾਰ ਸਿੰਘ ਜੌੜਾ, ਸਟੇਟ ਪ੍ਰੈਜ਼ੀਡੈਂਟ, ਪੰਜਾਬ ਸਵਰਨਕਾਰ ਸੰਘ ਰਜਿਸਟਰਡ। ਅੱਜ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਅਸੀਂ ਫਰੀਦਕੋਟ ਸਵਰਨਕਾਰ ਸੰਘ ਦੀ ਚੋਣ ਕਰਾਉਣ ਵਾਸਤੇ ਇੱਥੇ ਸ਼ਾਮਲ ਹੋਏ ਆ। ਸਾਡੇ ਜ਼ਿਲ੍ਹਾ ਪ੍ਰਧਾਨ ਜੀ ਸਰ ਗੁਰਚਰਨ ਸਿੰਘ ਪੱਪੂ ਜੀ ਫਰੀਦਕੋਟ ਤੋਂ, ਜੇ ਜ਼ਿਲ੍ਹਾ ਪ੍ਰਧਾਨ ਜੀ ਹਨ ਫਰੀਦਕੋਟ ਜ਼ਿਲ੍ਹੇ ਦੇ ਅਤੇ ਕੋਟਕਪੂਰਾ ਬਿਲੋਂਗ ਕਰਦੇ ਹਨ, ਉਹ ਵੀ ਇੱਥੇ ਸ਼ਾਮਲ ਹਨ ਅਤੇ ਉਹਨਾਂ ਦੇ ਨਾਲ ਹੀ ਸਾਰੀ ਟੀਮ ਸਾਡੀ ਫਰੀਦਕੋਟ ਦੀ, ਕੋਟਕਪੂਰਾ ਦੀ ਅਤੇ ਹੋਰ ਆਸ-ਪਾਸ ਦੇ ਕਸਬਿਆਂ ਦੇ ਵਿੱਚੋਂ ਸਾਡੇ ਬਹੁਤ ਸਤਿਕਾਰਯੋਗ ਮੈਂਬਰ ਹਾਜ਼ਰ ਆਏ ਹਨ।
ਅੱਜ ਜੋ ਭਰਵਾਂ ਇਕੱਠ ਦੇਖਿਆ ਹੈ ਫਰੀਦਕੋਟ ਸਵਰਨਕਾਰ ਸੰਘ ਦਾ, ਉਸ ਨੂੰ ਦੇਖ ਕੇ ਮਨ ਪ੍ਰਸੰਨ ਹੋ ਰਿਹਾ ਹੈ ਕਿ ਕਿਸੇ ਕਿਸਮ ਦਾ ਕੋਈ ਵਿਰੋਧ ਨਹੀਂ ਹੈ, ਕਿਸੇ ਕਿਸਮ ਦਾ ਕੋਈ ਪਾਰਟੀਬਾਜ਼ੀ ਨਹੀਂ ਹੈ। ਬਹੁਤ ਵਧੀਆ ਤਰੀਕੇ ਨਾਲ ਸਰਬਸੰਮਤੀ ਨਾਲ ਗੁਰਪ੍ਰੀਤ ਸਿੰਘ ਖੁਰਮੀ ਜੀ ਨੂੰ ਪ੍ਰਧਾਨ ਬਣਾਇਆ ਗਿਆ ਹੈ।
ਨਹੀਂ ਨਹੀਂ ਆ ਰਹੇ।
ਬਹੁਤ ਵਧੀਆ ਇਹਨਾਂ ਵੱਲੋਂ ਸਮਾਜ ਦੇ ਵਿੱਚ ਵਰਤਾਵੇ ਰੱਖੇ ਹੋਏ ਆ, ਜਿਸ ਦਾ ਇੱਕ ਵੱਡਾ ਸਬੂਤ ਮਿਲ ਰਿਹਾ ਹੈ ਕਿ ਇੰਨੇ ਭਾਰੀ ਇਕੱਠ ਦੇ ਵਿੱਚ ਸਰਬ ਨੇ ਸਭ ਨੇ ਸਰਬਸੰਮਤੀ ਨਾਲ ਇਹਨਾਂ ਨੂੰ ਪ੍ਰਧਾਨ ਚੁਣੇ ਜਾਣ ਵਾਸਤੇ ਸਹਿਮਤੀ ਦਿੱਤੀ ਹੈ। ਬਹੁਤ ਵਧੀਆ ਰਿਸਪਾਂਸ ਦਿੱਤਾ ਹੈ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਜਿੱਥੇ ਜ਼ਿਲ੍ਹਾ ਸਵਰਨਕਾਰ ਸੰਘ ਅਤੇ ਪੰਜਾਬ ਸਵਰਨਕਾਰ ਸੰਘ ਵੱਲੋਂ ਵਧਾਈ ਦਿੱਤੀ ਜਾ ਰਹੀ ਹੈ, ਉੱਥੇ ਹੀ ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬ ਫਰੀਦਕੋਟ ਸਰ ਗੁਰਦੱਤ ਸਿੰਘ ਜੀ ਸਰ ਗੁਰਦਿੱਤ ਸਿੰਘ ਜੀ ਨੇ ਵੀ ਇਹਨਾਂ ਨੂੰ ਆਸ਼ੀਰਵਾਦ ਦਿੱਤੇ ਹਨ। ਬਹੁਤ ਵਧੀਆ ਸੇਵਾਵਾਂ ਦੀ ਉਮੀਦ ਰੱਖਦੇ ਹਾਂ। ਸਾਡੇ ਨੌਜਵਾਨ ਪ੍ਰਧਾਨ ਜੀ ਬਣੇ ਹਨ ਅਤੇ ਇਹਨਾਂ ਤੇ ਉਮੀਦ ਰੱਖੀ ਹੈ ਕਿ ਬਹੁਤ ਵਧੀਆ ਇਹ ਸਾਰੇ ਸਵਰਨਕਾਰ ਵੀਰਾਂ ਦੀਆਂ ਮੁਸ਼ਕਲਾਂ ਦੇ ਸਮੇਂ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ। ਕਿਸੇ ਕਿਸਮ ਦਾ ਕੋਈ ਕਿਸੇ ਦੀ ਮੁਸ਼ਕਲ ਹੋਵੇ, ਹਰ ਮੁਸ਼ਕਲ ਨੂੰ ਹੱਲ ਕਰਨ ਵਾਸਤੇ, ਚਾਹੇ ਉਹ ਸਮਾਜ ਦੇ ਵਿੱਚ ਹੋਵੇ, ਚਾਹੇ ਪੁਲਿਸ ਡਿਪਾਰਟਮੈਂਟ, ਚਾਹੇ ਟੈਕਸੇਸ਼ਨ ਦੇ ਵਿੱਚ, ਕਿਸੇ ਵੀ ਬ੍ਰਾਂਚ ਦੇ ਵਿੱਚ ਹੋਵੇ, ਹਰ ਜਗ੍ਹਾ ਤੇ ਪੂਰੀ ਕੋਸ਼ਿਸ਼ ਕਰਨਗੇ, ਸਹਿਯੋਗ ਦੇਣਗੇ। ਇਸ ਕਰਕੇ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਅਤੇ ਇਹਨਾਂ ਨੂੰ ਸਰਬਸੰਮਤੀ ਨਾਲ ਪ੍ਰਧਾਨ ਬਣਾਏ ਜਾਣ ਤੇ ਲੱਖ ਲੱਖ ਵਧਾਈ। ਇਹਨਾਂ ਦੇ ਪਿਤਾ ਜੀ ਵੀ ਸਾਡੇ ਨਾਲ ਹਨ ਅਤੇ ਅਸੀਂ ਇਹਨਾਂ ਨੂੰ ਆਸ਼ੀਰਵਾਦ ਦਿੰਦੇ ਹੋਏ ਕਹਿੰਦੇ ਹਾਂ ਕਿ ਤਨ ਮਨ ਨਾਲ ਅਤੇ ਹੋਨੈਸਟੀ ਨਾਲ ਕੰਮ ਕਰੋ, ਤਾਂ ਕਿ ਸਮਾਜ ਦੇ ਵਿੱਚ ਦੋ ਸਾਲ ਬਾਅਦ ਫਿਰ ਤੁਹਾਨੂੰ ਸਾਰੀ ਸਮਾਜ, ਸਾਰਾ ਸਾਡੀ ਸੰਸਥਾ, ਸਾਰੇ ਮੈਂਬਰ ਇਹ ਕਹਿਣ ਵੀ ਇਹਨਾਂ ਨੂੰ ਹੀ ਪ੍ਰਧਾਨ ਦੁਬਾਰਾ ਬਣਾਇਆ ਜਾਵੇ।
Thank you, thank you, thank you, thank you.
ਬਸ ਅ, ਸਾਰੇ ਭਰਾਵਾਂ ਦਾ ਪਿਆਰ ਹੈ। ਜੋ ਪ੍ਰਧਾਨ ਸਾਹਿਬ ਨੇ ਡਿਊਟੀ ਲਾਈ ਹੈ, ਉਹਦੇ 'ਚ ਅਸੀਂ ਤਨੋਂ ਮਨੋਂ ਇਹ ਡਿਊਟੀ ਨਿਭਾਵਾਂਗੇ ਅਤੇ ਇਹਨਾਂ ਦੀਆਂ ਉਮੀਦਾਂ 'ਤੇ ਖਰੇ ਉਤਰਾਂਗੇ।
ਪਹਿਲਾਂ ਤਾਂ ਸਾਰੇ ਨਾ ਆਪਣੇ ਅ, ਸਵਰਨਕਾਰ ਸੰਘ ਦਾ ਧੰਨਵਾਦ, ਤੇ ਨੰਬਰ ਦੋ, ਜੋ ਬੱਚੇ ਦੀ ਡਿਊਟੀ ਲਾਈ ਹੈ, ਉਹ ਇਹਨਾਂ ਸਦਕਾ ਜੋ ਇਹਨਾਂ ਨੇ ਕੋਈ ਅ, ਡਿਊਟੀ ਲਾਈ ਉਹ ਪੂਰੀ ਕਰਨਗੇ। ਤੇ ਜੋ ਬਸ ਠੀਕ ਹੈ, ਧੰਨਵਾਦ ਤੁਹਾਡਾ।
ਮੈਂ ਜੀ ਗੁਰਚਰਨ ਸਿੰਘ ਪੱਪੂ, ਜ਼ਿਲ੍ਹਾ ਪ੍ਰਧਾਨ ਸਵਰਨਕਾਰ ਸੰਘ ਅੱਠ ਸੌ ਅੱਠ ਸੌ ਅੱਠ ਸੌ ਅਠਾਨਵੇਂ ਰਜਿਸਟਰਡ, ਮੈਂ ਉਹਨਾਂ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ, ਉਹਨਾਂ ਦਾ ਮੈਂਬਰ ਹਾਂ ਜੀ। ਅਸੀਂ ਅੱਜ ਗੁਰਪ੍ਰੀਤ ਜੀ ਨੂੰ, ਖੁਰਮੀ ਸਾਹਿਬ ਨੂੰ ਫਰੀਦਕੋਟ ਚੋਣਾਂ ਤੋਂ ਕਾਫੀ ਟਾਈਮ ਤੋਂ ਮਤਲਬ ਕਿ ਵੀ ਸੰਘਰਸ਼ ਚੱਲ ਰਿਹਾ ਸੀਗਾ ਚੋਣਾਂ ਦਾ ਵੀ, ਜਿਹੜੇ ਪਹਿਲੇ ਪ੍ਰਧਾਨ ਤੋਂ ਇਹ ਸਾਰਾ ਸ਼ਹਿਰ ਖਫਾ ਸੀ ਤੇ ਅਸੀਂ ਉਹਨਾਂ ਨੂੰ ਬਹੁਤ ਹੀ ਮਾਣ ਸਤਿਕਾਰ ਨਾਲ ਅਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਜੋ ਉਹਨਾਂ ਦੇ ਮਨ ਦੇ ਵਿੱਚ ਆਈ, ਉਹਨਾਂ ਨੇ ਸਾਨੂੰ ਆਪਦੀ ਮਤਲਬ ਕਿ ਵੀ ਰਾਹ ਬਦਲ ਕੇ ਦੂਸਰੇ ਪਾਸੇ ਚਲੇ ਗਏ। ਚਾਹੁੰਦੇ ਏਕਤਾ ਸੀ, ਪਰ ਆਪ ਹੀ ਵਿੱਚੋਂ ਉਹ ਰਸਤਾ ਬਦਲ ਗਏ। ਚਲੋ ਅਸੀਂ ਉਹਨਾਂ ਨੂੰ ਕੋਈ ਜ਼ਿਆਦਾ ਨਹੀਂ ਕਹਿੰਦੇ ਕਿ ਹੋਏ, ਅਸੀਂ ਹੁਣ ਇਹ ਕਹਾਂਗੇ ਵੀ ਅਸੀਂ ਅੱਜ ਗੁਰਪ੍ਰੀਤ ਸਿੰਘ ਜੀ ਨੂੰ, ਖੁਰਮੀ ਸਾਹਿਬ ਨੂੰ ਪ੍ਰਧਾਨ ਬਣਾਉਣ ਵਾਸਤੇ ਅਸੀਂ ਆਏ ਸੀ ਤੇ ਸਾਰਿਆਂ ਦਾ ਇਕੱਠ ਵੇਖ ਕੇ, ਸਾਰਿਆਂ ਦੀ ਏਕਤਾ ਵੇਖ ਕੇ ਸਾਨੂੰ ਮਨ ਨੂੰ ਬਹੁਤ ਖੁਸ਼ੀ ਹੋਈ ਹੈ। ਸਾਡੇ ਸਾਰਿਆਂ ਦੇ ਪਰਿਵਾਰ ਨੂੰ ਮਤਲਬ ਵੀ ਸਵਰਨਕਾਰ ਸੰਘ ਫਰੀਦਕੋਟ ਤੇ ਕੋਟਕਪੂਰਾ ਮੇਰੇ ਕਹਿਣ ਤੇ ਸਟੇਟ ਪ੍ਰਧਾਨ ਸਾਹਿਬ ਕਰਤਾਰ ਸਿੰਘ ਜੌੜਾ ਸਾਹਿਬ ਨੇ ਟਾਈਮ ਕੱਢਿਆ। ਮੈਂ ਉਹਨਾਂ ਦਾ ਅਤੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੇ ਵਾਸਤੇ ਪੰਜ ਮਿੰਟ ਆਪਦੇ ਕੀਮਤੀ ਟਾਈਮ ਦੇ ਵਿੱਚੋਂ, ਰੁਝੇਵਿਆਂ ਵਿੱਚੋਂ ਸਾਨੂੰ ਟਾਈਮ ਦਿੱਤਾ ਤੇ ਅਸੀਂ ਇੱਥੇ ਆ ਕੇ ਦੋਵੇਂ ਭਰਾ ਇੰਨੇ ਖੁਸ਼ ਹੋਏ ਆ ਸਾਰੇ ਬਰਾਦਰੀ ਦਾ ਇਕੱਠ ਦੇਖ ਕੇ ਫਰੀਦਕੋਟ ਦਾ, ਤੇ ਔਰ ਸਾਰਿਆਂ ਦੀ ਭਾਵਨਾ ਨੂੰ ਦੇਖ ਕੇ ਲੱਗਦਾ ਸੀਗਾ ਕਿ ਵੀ ਉਹ ਇੱਕ ਫਸੇ ਹੋਏ ਸੀਗੇ ਸਾਰੇ ਜਣੇ ਕਿਸੇ ਸਮੇਂ ਦੇ ਨਾਲ, ਠੀਕ ਹੈ ਜੀ। ਤੇ ਅੱਜ ਉਹਨਾਂ ਨੂੰ ਇੰਨੀ ਖੁਸ਼ੀ ਹੋਈ ਹੈ ਖੁਰਮੀ ਸਾਹਿਬ ਨੂੰ ਪ੍ਰਧਾਨ ਬਣਾਉਣ ਤੇ ਕਿ ਵੀ ਮਨ ਆਪਦਾ ਵੀ ਪ੍ਰਸੰਨ ਹੋ ਗਿਆ ਸਾਡੇ ਦੋਵਾਂ ਭਰਾਵਾਂ ਦਾ, ਮੇਰਾ ਵੀ ਤੇ ਸਰਦਾਰ ਕਰਤਾਰ ਸਿੰਘ ਜੌੜਾ ਦਾ ਵੀ, ਕਿ ਅਸੀਂ ਅਸੀਂ ਸਹੀ ਮੈਂ ਕਿ ਢੰਗ ਨਾਲ ਚੋਣ ਕਰਾਈ ਗਈ ਹੈ ਔਰ ਉਹ ਬਹੁਤ ਸੰਮਤੀ ਨਾਲ ਖੁਰਮੀ ਸਾਹਿਬ ਨੂੰ ਪ੍ਰਧਾਨ ਬਣਾਇਆ ਗਿਆ ਸ਼ਹਿਰ ਦਾ। ਤੇ ਅਸੀਂ ਸਾਰੇ ਬੇਨਤੀ ਕਰਦੇ ਹਾਂ ਖੁਰਮੀ ਸਾਹਿਬ ਨੂੰ ਵੀ ਇਹ ਸਾਡਾ ਬੱਚਿਆਂ ਬਰਾਬਰ ਹੈ ਕਿ ਪੁੱਤਰ ਤੂੰ ਹੁਣ ਆਪਦੇ ਸ਼ਹਿਰ ਦੇ ਵਿੱਚ ਆਪਣਾ ਟਾਈਮ ਦੇਣਾ ਔਰ ਬਰਾਦਰੀ ਦੇ ਪ੍ਰਤੀ ਆਪਣਾ ਸਹਿਯੋਗ, ਸਾਰਿਆਂ ਨੂੰ ਇੱਕ ਹੋ ਕੇ ਚੱਲਣਾ ਹੈ ਤੇ ਆਪਾਂ ਸਾਰਿਆਂ ਦੀ ਸਹਿਮਤੀ ਵੀ ਲੈਣੀ ਹੈ ਤੇ ਸਹਿਮਤੀ ਦੇਣੀ ਵੀ ਹੈ।
ਆਸਾਂ ਉਮੀਦਾਂ 'ਤੇ ਖਰਾ ਉਤਰੂੰਗਾ ਅਤੇ ਆਉਂਦੇ ਟਾਈਮ 'ਚ ਦੁਬਾਰਾ ਇਲੈਕਸ਼ਨ ਹੋਣਗੇ ਤਾਂ ਪ੍ਰਧਾਨ ਸਾਹਿਬ ਜਿਵੇਂ ਚਾਹੁੰਦੇ ਹੈ ਕਿ ਸਾਰੇ ਸਵਰਨਕਾਰ ਸੰਘ ਆਪ ਪ੍ਰਧਾਨ ਚੁਣਨਗੇ ਅਤੇ ਜੋ ਇਹਨਾਂ ਦਾ ਆਸ਼ੀਰਵਾਦ ਸ- ਸਦਕਾ ਕਿ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਥੋਂ ਮੈਨੂੰ ਮੌਕਾ ਦਿੱਤਾ ਫਰੀਦਕੋਟ ਤੋਂ ਅਤੇ ਬਹੁਤ ਬਹੁਤ ਧੰਨਵਾਦ। ਪ੍ਰਧਾਨ ਸਾਹਿਬ, ਪੰਜਾਬ ਪ੍ਰਧਾਨ ਸਾਹਿਬ ਆਏ ਹੈ, ਇਹਨਾਂ ਦਾ ਬਹੁਤ ਧੰਨਵਾਦ।
ਪੰਜਾਬ ਪੰਜਾਬ ਦੇ ਪ੍ਰਧਾਨ ਸਾਹਿਬ, ਧੰਨਵਾਦ,
ਇਹਨਾਂ ਦੇ ਬਹੁਤ ਰੁਝੇਵੇਂ ਸੀ, ਕੀਮਤੀ ਸਮਾਂ ਕੱਢ ਕੇ ਆਏ ਆ, ਇਹਨਾਂ ਦੇ ਬਹੁਤ ਅਸੀਂ ਰਿਣੀ ਆ। ਧੰਨਵਾਦ।
ਧੰਨਵਾਦ।